ਕਿ ਤੱਕੜੀ ਦਾ ਜਿਹੜਾ ਚੋਣ ਨਿਸ਼ਾਨ ਆ ਉਹ ਕਿਹਦੇ ਕੋਲੇ ਜਾ ਸਕਦਾ। ਅਕਾਲੀ ਦਲ ਨਵਾਂ ਜਿਹੜਾ ਬਣਿਆਗਾ ਉਸ ਕੋਲ ਵੀ ਜਾ ਸਕਦਾਗਾ। ਠੀਕ ਆ ਕਿ ਉਹਨਾਂ ਦੀ ਜਿਹੜੀ ਜੀਜੇ ਸਾਲੇ ਦਾ ਰਿਸ਼ਤਾ ਗਾ, ਕਿਉਂਕਿ ਗਨੀਵ ਕੌਰ ਮਜੀਠੀਆ, ਬਿਕਰਮ ਮਜੀਠੀਆ ਜਿਹੜਾ ਉਹ ਸੁਖਬੀਰ ਬਾਦਲ ਦਾ ਸਾਲਾ ਗਾ, ਜੋ ਇਸ ਵੇਲੇ ਜਿਹੜਾ ਨਾਭਾ ਜੇਲ੍ਹ ਦੇ ਵਿੱਚ ਬੰਦ ਆ, ਉਸ ਨੂੰ ਲੈ ਕੇ ਵੀ ਜਿਹੜੀਆਂ ਕਈ ਜਿਹੜੀਆਂ ਚਰਚਾਵਾਂ ਚੱਲੀਆਂ ਸੀ ਕਿ ਸੁਖਬੀਰ ਬਾਦਲ ਜਦੋਂ ਮਜੀਠੀਆ ਜੇਲ੍ਹ ਦੇ ਵਿੱਚ ਸੀ ਤਾਂ ਆਪ ਪਹਾੜੀਆਂ ਦੀ ਸੈਰ ਕਰਦਾ ਫਿਰਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਅਹਿਮ ਖਬਰ ਜੁੜੀ ਆ ਗਿਆਨੀ ਹਰਪ੍ਰੀਤ ਸਿੰਘ ਤੇ ਸੁਖਬੀਰ ਬਾਦਲ ਦੇ ਨਾਲ, ਇਹ ਤੇ ਆਪਾਂ ਗੱਲਬਾਤ ਕਰਾਂਗੇ, ਬੜੇ ਧਿਆਨ ਦੇ ਨਾਲ ਸੁਣਨ ਵਾਲੀ ਵੀਡੀਓ ਆ। ਤੇ ਹੁਣ ਅਕਾਲੀ ਦਲ ਬਾਦਲ ਜਾਣੀ ਕਿ ਸੁਖਬੀਰ ਸਿੰਘ ਬਾਦਲ ਨੂੰ ਜਿਹੜੀਆਂ ਮੁਸ਼ਕਲਾਂ ਨੇ ਉਹਦੀਆਂ ਵੱਧ ਸਕਦੀਆਂ ਨੇ। ਮੁਸ਼ਕਲਾਂ ਕਿਵੇਂ ਵਧਣਗੀਆਂ ਉਹ ਵੀ ਤੁਹਾਨੂੰ ਦੱਸਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਬਖੇੜਾ ਹੋ ਸਕਦਾ ਹੈਗਾ, ਕਲੇਸ਼ ਵੀ ਖੜਾ ਹੋ ਸਕਦਾ ਹੈਗਾ। ਇਹਨੂੰ ਲੈ ਕੇ ਜਿਹੜਾ ਚੋਣ ਕਮਿਸ਼ਨ ਕੋਲੇ ਵੀ ਜਿਹੜੇ ਆ ਦੋਨੇ ਧਿਰਾਂ ਜਾ ਸਕਦੀਆਂ ਨੇ, ਜਿਹੜੇ ਕਿ ਆਪਣੇ ਵੱਖੋ ਵੱਖਰੇ ਦਾਅਵੇ ਆ ਜਿਹੜੇ ਉਹ ਕਰ ਰਹੇ ਨੇ। ਆਪਾਂ ਗੱਲਬਾਤ ਕਰਦੇ ਹਾਂ ਅੱਜ ਗਿਆਨੀ ਹਰਪ੍ਰੀਤ ਸਿੰਘ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਨਵੇਂ ਨਵੇਂ ਪ੍ਰਧਾਨ ਬਣੇ ਨੇ। ਇੱਕ ਜਿਹੜਾ ਬਾਗੀ ਧੜਾ ਸੀ ਜਿਹੜਾ ਅਕਾਲੀ ਦਲ ਦੇ ਜਿਹੜਾ ਬਾਦਲ ਸੁਖਬੀਰ ਬਾਦਲ ਤੇ ਇਹ ਕਰਕੇ ਨਾਰਾਜ਼ ਸੀ ਕਿ ਸੁਖਬੀਰ ਬਾਦਲ ਪ੍ਰਧਾਨਗੀ ਦੇ ਕੁਰਸੀ ਤੋਂ ਅਸਤੀਫਾ ਦੇਵੇ ਤਾਂ ਫਿਰ ਜਾ ਕੇ ਅਸੀਂ ਨਾਲ ਰਹਿ ਸਕਦੇ ਹਾਂ, ਪਰ ਸੁਖਬੀਰ ਬਾਦਲ ਦੀ ਜੀ ਜਿੱਦ ਆ, ਉਹ ਕਹਿੰਦਾ ਮੈਂ ਅਸਤੀਫਾ ਨਹੀਂ ਦੇਣਾ। ਇਸ ਕਰਕੇ ਜਿਹੜਾ ਦੋ ਧੜੇ ਜਿਹੜੇ ਬਣ ਗਏ ਬਾਦਲ ਦੇ, ਇੱਕ ਜਿਸ ਨੂੰ ਬਾਗੀ ਧੜਾ ਕਿਹਾ ਜਾਂਦਾ, ਇੱਕ ਦਾਗੀ ਧੜਾ ਜਿਹੜਾ ਅਕਾਲ ਤਖਤ ਸਾਹਿਬ ਤੋਂ ਵੀ ਜਿਹੜਾ ਜਥੇਦਾਰ ਨੇ ਜਿਹੜਾ ਇਹ ਫਰਮਾਇਆ ਸੀ, ਪਰ ਉਸ ਤੇ ਚੱਲਦਿਆਂ ਹੋਇਆਗਾ ਲਗਾਤਾਰ ਜਿਹੜਾ ਇਹੀ ਇੱਕ ਮੰਗ ਰੱਖੀ ਜਾ ਰਹੀ ਸੀ, ਬੀਬਾ ਚਾਹੇ ਜਗੀਰ ਕੌਰ ਹੋਵੇ, ਚਾਹੇ ਅਯਾਲੀ ਸਾਹਿਬ ਹੋਣ ਐਮ ਐਲ ਏ ਜਾਂ ਹੋਰ ਵਿਧਾਇਕ ਹੋਣ ਜਾਂ ਜਿਹੜੇ ਜਿਹੜੇ ਲੀਡਰ ਹੋਣ ਅਕਾਲੀ ਦਲ ਦੇ, ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਸੀ ਕਿ ਸੁਖਬੀਰ ਬਾਦਲ ਨੂੰ ਅਸਤੀਫਾ ਦੇ ਕੇ ਜਿਹੜਾ ਪ੍ਰਧਾਨਗੀ ਆ ਉਹ ਕਿਸੇ ਦੇ ਹੋਰ ਹੱਥ ਜਿਹੜਾ ਦੇ ਦੇਵੇ। ਪਰ ਸੁਖਬੀਰ ਬਾਦਲ ਕੁਰਸੀ ਕਿੱਥੇ ਛੱਡੀ ਜਾਂਦੀ ਆ? ਜਿਹੜਾ ਕੁਰਸੀ ਦਾ ਮੋਹ ਆ ਬੰਦੇ ਨੂੰ ਇਹੀ ਲੈ ਕੇ ਜਿਹੜਾ ਬਹਿ ਜਾਂਦਾਗਾ ਹੱਡਾਂ ਦੇ ਵਿੱਚ, ਜਦੋਂ ਕੁਰਸੀ ਫਸੀ ਹੋਵੇ ਤਾਂ ਫਿਰ ਉਹ ਕੁਰਸੀ ਕਿੱਥੋਂ ਛੱਡੂਗਾ? ਹੁਣ ਆਪਾਂ ਚਰਚਾ ਇਹ ਕਰਦੇ ਹਾਂ ਕਿ ਦੋ ਧੜੇ ਬਣ ਚੁੱਕੇ ਆ ਤੇ ਹੁਣ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਆ ਜੋ ਪ੍ਰਧਾਨ ਬਣਿਆ ਅਕਾਲੀ ਦਲ ਦੇ, ਉਹ ਕਹਿੰਦਾ ਕਿ ਤੱਕੜੀ ਦਾ ਜਿਹੜਾ ਨਿਸ਼ਾਨ ਆ ਉਹ ਅਸੀਂ ਲਵਾਂਗੇ ਤੇ ਜਿਹੜਾ ਕਿ ਦਫ਼ਤਰ ਵੀ ਅਕਾਲੀ ਦਲ ਦਾ ਉਹ ਵੀ ਅਸੀਂ ਲਵਾਂਗੇ। ਤੇ ਸੁਖਬੀਰ ਬਾਦਲ ਕਹਿੰਦਾ ਤੁਸੀਂ ਕਿਵੇਂ ਲਓਗੇ, ਇਹ ਤਾਂ ਮੇਰਾ ਗਾ। ਜਾਣੀ ਕਿ ਹੁਣ ਇਹ ਵੇਖਣਾ ਬਣਦਾ ਕਿ ਤੱਕੜੀ ਦਾ ਜਿਹੜਾ ਚੋਣ ਨਿਸ਼ਾਨ ਆ ਉਹ ਕਿਹਦੇ ਕੋਲੇ ਜਾ ਸਕਦਾ। ਅਕਾਲੀ ਦਲ ਨਵਾਂ ਜਿਹੜਾ ਬਣਿਆਗਾ ਉਸ ਕੋਲ ਵੀ ਜਾ ਸਕਦਾਗਾ, ਉਹ ਕਿਵੇਂ ਜਾਊਗਾ ਉਹ ਤੁਹਾਨੂੰ ਦੱਸਦੇ ਆ।
ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਕਾਲੀ ਦਲ ਬਾਦਲ ਕੋਲ ਸਿਰਫ ਤਿੰਨ ਵਿਧਾਇਕ ਨੇ, ਜਿਨ੍ਹਾਂ ਦੇ ਵਿੱਚੋਂ ਮਨਜੀਤ ਸਿੰਘ ਇਆਲੀ ਤੇ ਸੁਖਵਿੰਦਰ ਸਿੰਘ ਸੁੱਖੀ ਜਿਹੜਾ ਪਹਿਲਾਂ ਹੀ ਆਮ ਆਦਮੀ ਪਾਰਟੀ ਵਿੱਚ ਚਲਿਆ ਗਿਆ, ਤੇ ਗਨੀਵ ਕੌਰ ਮਜੀਠੀਆ, ਇਹ ਤਿੰਨ ਵਿਧਾਇਕ ਨੇ। ਜੇਕਰ ਇਹਨਾਂ ਦੇ ਵਿੱਚੋਂ ਦੋ ਵਿਧਾਇਕ ਜਿਹੜੇ ਕਿ ਗਿਆਨੀ ਹਰਪ੍ਰੀਤ ਸਿੰਘ ਵੱਲ ਹੋ ਜਾਂਦੇ ਆ, ਜਾਣੀ ਕਿ ਜੇ ਦੋ ਵਿਧਾਇਕਾਂ ਨੇ ਗਿਆਨੀ ਹਰਪ੍ਰੀਤ ਸਿੰਘ ਕੰਨੀ ਵੋਟ ਦੇ ਦਿੱਤੀ ਤਾਂ ਜਿਹੜਾ ਕਿ ਤੱਕੜੀ ਦਾ ਨਿਸ਼ਾਨ ਆ ਜਿਹੜਾ ਉਹ ਹਰਪ੍ਰੀਤ ਸਿੰਘ ਕੰਨੀ ਜਿਹੜਾ ਜਾ ਸਕਦਾ ਹੈਗਾ, ਕਿਉਂਕਿ ਚੋਣ ਕਮਿਸ਼ਨ ਕੋਲੇ ਜਿਹੜਾ ਇਹ ਮੁੱਦਾ ਜਾਊਗਾ। ਫਿਰ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਵੱਡਾ ਦਾਅਵਾ ਕੀਤਾ ਕਿ ਪੰਦਰਾਂ ਲੱਖ ਆ ਜਿਹੜੇ ਉਹਨਾਂ ਕੋਲੇ ਜਿਹੜਾ ਦਸਤਖਤ ਨੇ ਜਿਹੜਾ ਕਿ ਉਹਨਾਂ ਦੇ ਨਾਲ ਲੋਕ ਜੁੜੇ ਆ, ਉਹ ਵੀ ਉਹ ਜਿਹੜਾ ਕਮਿਸ਼ਨ ਦੇ ਕੋਲ ਜਿਹੜਾ ਇਹ ਸਾਰੇ ਸਬੂਤ ਨੇ ਜਿਹੜੇ ਉਲਝਾਏ ਜਾਣਗੇ। ਫਿਰ ਹੋ ਸਕਦਾ ਕਿ ਜਿਹੜਾ ਸੁਖਬੀਰ ਬਾਦਲ ਦੀਆਂ ਜਿਹੜੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਜਿਹੜਾ ਇਹ ਗੱਲ ਪਹਿਲਾਂ ਮਹਾਰਾਸ਼ਟਰ ਦੇ ਵਿੱਚ ਹੋਈ ਸੀ, ਉੱਥੇ ਵੀ ਜਿਹੜੀ ਸਰਕਾਰ ਆ ਬਾਲ ਠਾਕਰੇ ਤੇ ਜਿਹੜੀ ਕਾਂਗਰਸ ਦੀ ਸਰਕਾਰ ਆ, ਉੱਥੇ ਵੀ ਜਿਹੜਾ ਇਹੀ ਸਭ ਕੁਝ ਚੱਲਦਾ ਸੀ ਜਿਹੜਾ ਚੋਣ ਨਿਸ਼ਾਨ ਨੂੰ ਲੈ ਕੇ ਜਿਹੜਾ, ਤੇ ਫਿਰ ਉਹੀ ਜਿਹੜਾ ਮਾਮਲਾ ਵਾ ਚੋਣ ਕਮਿਸ਼ਨ ਕੋਲ ਪੁੱਜਿਆ ਤਾਂ ਫਿਰ ਦੂਸਰੀ ਧਿਰ ਨੂੰ ਜਿਹੜਾ ਉਹ ਚੋਣ ਜਿਹੜਾ ਚੋਣ ਨਿਸ਼ਾਨ ਮਿਲ ਗਿਆ ਸੀ। ਤੇ ਉਹੀ ਸੇਮ ਸਟੋਰੀ ਆ ਜਿਹੜੀ ਉਹ ਪੰਜਾਬ ਦੇ ਵਿੱਚ ਆ, ਜਾਣੀ ਕਿ ਸੁਖਬੀਰ ਬਾਦਲ ਤੇ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਦੋ ਧੜੇ ਬਣੇ ਨੇ। ਹੁਣ ਇਸ ਤੋਂ ਪਹਿਲਾਂ ਵੀ ਤੁਹਾਨੂੰ ਦੱਸ ਦਈਏ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਗੱਲ ਕਹੀ ਸੀ ਕਿ ਤੁਹਾਡੇ ਤੋਂ ਮੈਂ ਤੱਕੜੀ ਦਾ ਨਿਸ਼ਾਨ ਵੀ ਲਊਂਗਾ, ਤੁਹਾਡੇ ਤੋਂ ਮੈਂ ਦਫ਼ਤਰ ਵੀ ਲਊਂਗਾ, ਤੁਹਾਡੇ ਤੋਂ ਜਿਹੜੀਆਂ ਤੁਸੀਂ ਸਰਾਵਾਂ ਦੱਬੀਆਂ ਹੋਈਆਂ ਨੇ ਤੁਹਾਡੇ ਉੱਤੇ ਉਹ ਵੀ ਲਊਂਗਾ। ਹੁਣ ਵੱਡੀ ਇੱਕ ਹੋਰ ਚੁਣੌਤੀ ਆ, ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਹੁੰਦੀਆਂ ਨੇ, ਚੋਣ ਹੁੰਦੀ ਆ, ਤਾਂ ਉਹਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਪਾਰਟੀ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ, ਗਿਆਨੀ ਹਰਪ੍ਰੀਤ ਸਿੰਘ ਦਲ ਖਾਲਸਾ ਤੇ ਜਿਹੜਾ ਸੁਖਬੀਰ ਬਾਦਲ ਆ, ਯਾਨੀ ਕਿ ਸਾਬਕਾ ਜਥੇਦਾਰ ਗਿਆਨੀ ਅਰਨਜੀਤ ਸਿੰਘ, ਯਾਨੀ ਕਿ ਕਈ ਪਾਰਟੀਆਂ ਨੇ, ਕਈ ਜਿਹੜੇ ਕਿ ਆਪਣੇ ਆਪਣੇ ਜਿਹੜੇ ਉਮੀਦਵਾਰ ਨੇ ਉਹ ਜਿਹੜਾ ਇਹਦੇ ਵਿੱਚ ਵੋਟਾਂ ਵਿੱਚ ਉਤਾਰਨਗੇ। ਹੁਣ ਤੁਹਾਨੂੰ ਕੀ ਲੱਗਦਾਗਾ ਕਿ ਕਿਹਦਾ ਪਲੜਾ ਭਾਰੀ ਹੋਊਗਾ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ ਕਿ ਵੋਟਾਂ ਦੀ ਅਜੇ ਤੈਅ ਕਦੋਂ ਹੁੰਦੀ ਆ। ਕਰੀਬ ਜਿਹੜੀਆਂ ਵੋਟਾਂ ਨੇ ਬਹੁਤ ਲੰਬੇ ਅਰਸੇ ਤੋਂ ਜਿਹੜਾ ਅਜੇ ਰੁਕੀਆਂ ਹੋਈਆਂ ਨੇ ਵੋਟਾਂ। ਸਭ ਤੋਂ ਵੱਡਾ ਜਿਹੜਾ ਆਪਾਂ ਕਹਿ ਦਈਏ ਕਿ ਇਹ ਇੱਕ ਲੋਕਤੰਤਰ ਦਾ ਇਹ ਵੀ ਇੱਕ ਘਾਣ ਆ, ਕਿਉਂਕਿ ਸੰਵਿਧਾਨ ਦੇ ਤੌਰ ਤੇ ਜਿਹੜੀ ਮਿਆਦ ਹੁੰਦੀ ਆ ਉਹ ਪੰਜ ਸਾਲ ਤੱਕ ਹੁੰਦੀ ਆ, ਤੇ ਪਰ ਕਰੀਬ ਮੈਨੂੰ ਲੱਗਦਾ ਕਿ ਪੰਦਰਾਂ ਸਾਲ ਦਾ ਅਰਸਾ ਹੋ ਗਿਆ, ਅਜੇ ਤੱਕ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਵੋਟਾਂ ਨਹੀਂ ਪਈਆਂ। ਤੇ ਪਰ ਹੁਣ ਜਿਹੜਾ ਇਹਦੇ ਵਿੱਚ ਦੇਖਦੇ ਆ ਕਿ ਤੱਕੜੀ ਦਾ ਜਿਹੜਾ ਨਿਸ਼ਾਨ ਆ ਕਿ ਜੇਕਰ ਦੋ ਵਿਧਾਇਕ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਫੈਸਲਾ ਦਿੰਦੇ ਆ ਤਾਂ ਜਿਹੜਾ ਸੁਭਾਵਿਕ ਆ ਇਹ ਸਾਰਾ ਜਿਹੜਾ ਕਿ ਮਾਮਲਾ ਜਿਹੜਾ ਜੇਕਰ ਆਪਾਂ ਕਹਿ ਦਈਏ ਕਿ ਤੱਕੜੀ ਦਾ ਨਿਸ਼ਾਨ ਆ ਜਾਂ ਜਿਹੜਾ ਦਫ਼ਤਰ ਆ, ਤਾਂ ਉਹ ਆਟੋਮੈਟਿਕ ਆ ਜਿਹੜਾ ਕਾਨੂੰਨ ਮੁਤਾਬਕ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦੇ ਹਿੱਸੇ ਆ ਜਾਊਗਾ, ਜੇਕਰ ਵਿਧਾਇਕ ਇੰਜ ਨਹੀਂ ਕਰਦੇ। ਕਿਉਂਕਿ ਗਨੀਵ ਕੌਰ ਮਜੀਠੀਆ ਉਹਦੇ ਵੀ ਦੱਸਿਆ ਜਾ ਰਿਹਾ ਕਿ ਅਕਾਲੀ ਦਲ ਬਾਦਲ ਜਾਣੀ ਕਿ ਸੁਖਬੀਰ ਬਾਦਲ ਦੇ ਨਾਲ ਕੋਈ ਬਹੁਤੇ ਚੰਗੇ ਸੰਬੰਧ ਨਹੀਂ। ਇੱਥੋਂ ਸੂਤਰਾਂ ਤੋਂ ਜਿਹੜੀ ਜਾਣਕਾਰੀ ਆ ਇਹ ਮਿਲਿਆ ਕਿ ਠੀਕ ਆ ਕਿ ਉਹਨਾਂ ਦੀ ਜਿਹੜੀ ਜੀਜੇ ਸਾਲੇ ਦਾ ਰਿਸ਼ਤਾ ਹੈਗਾ, ਕਿਉਂਕਿ ਗਨੀਵ ਕੌਰ ਮਜੀਠੀਆ, ਬਿਕਰਮ ਮਜੀਠੀਆ ਜਿਹੜਾ ਉਹ ਸੁਖਬੀਰ ਬਾਦਲ ਦਾ ਸਾਲਾ ਹੈਗਾ, ਜੋ ਇਸ ਵੇਲੇ ਜਿਹੜਾ ਨਾਭਾ ਜੇਲ੍ਹ ਦੇ ਵਿੱਚ ਬੰਦ ਆ, ਉਸ ਨੂੰ ਲੈ ਕੇ ਵੀ ਜਿਹੜੀਆਂ ਕਈ ਜਿਹੜੀਆਂ ਚਰਚਾਵਾਂ ਚੱਲੀਆਂ ਸੀ ਕਿ ਸੁਖਬੀਰ ਬਾਦਲ ਜਦੋਂ ਮਜੀਠੀਆ ਜੇਲ੍ਹ ਦੇ ਵਿੱਚ ਸੀ ਤਾਂ ਆਪ ਪਹਾੜੀਆਂ ਦੀ ਸੈਰ ਕਰਦਾ ਫਿਰਦਾ ਸੀ। ਇਸ ਕਰਕੇ ਵੀ ਜਿਹੜਾ ਨਾਰਾਜ਼ ਨੇ ਤੇ ਅੰਦਰੋਂ ਖਾਤੋਂ ਵੀ ਜਿਹੜਾ ਵੋਟਾਂ ਦੀ ਜਿਹੜੀ ਰਾਜਨੀਤੀ ਆ ਕਿਤੇ ਨਾ ਕਿਤੇ ਬੰਦੇ ਨੂੰ ਇਹ ਪਾੜ ਦਿੰਦੀ ਆ। ਤੇ ਹੁਣ ਵੇਖਣਾ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਹਰਪ੍ਰੀਤ ਸਿੰਘ ਇਹ ਖੁਲਾਸਾ ਕਰ ਰਹੇ ਆ ਕਿ ਜਿਹੜਾ ਦਫ਼ਤਰ ਆ ਇਹ ਵੀ ਸਾਡਾ ਹੋਊਗਾ, ਜਿਹੜਾ ਚੋਣ ਨਿਸ਼ਾਨ ਤੱਕੜੀ ਦਾ ਇਹ ਵੀ ਸਾਡਾ ਹੋਊਗਾ। ਹੁਣ ਵੇਖਦੇ ਆ ਕਿ ਸੁਖਬੀਰ ਬਾਦਲ ਇਕੱਲੀ ਡੁਗਡੁਗੀ ਵਜਾਉਂਦਾ ਰਹਿ ਰਹਿ ਨਾ ਜਾਵੇ ਕਿਤੇ, ਜੋ ਚਾਰ ਹੋਰ ਇਹਦੇ ਕੋਲੇ ਜੋ ਵਿਧਾਇਕ ਨੇ ਜਾਂ ਜਿਹੜੇ ਇਹਨਾਂ ਕੋਲੇ ਆਗੂ ਨੇ ਉਹ ਵੀ ਜਿਹੜਾ ਹਰਪ੍ਰੀਤ ਸਿੰਘ ਦੀ ਝੋਲੀ ਵਿੱਚ ਨਾ ਪੈ ਜਾਣ, ਕਿਉਂਕਿ ਹਰਿੰਦਰ ਸਿੰਘ ਖਾਲਸਾ ਜੋ ਕਿ ਜਿਹੜਾ ਸਾਬਕਾ ਐਮਪੀ ਨੇ ਉਹ ਵੀ ਜਿਹੜਾ ਹਰਪ੍ਰੀਤ ਸਿੰਘ ਦੇ ਉਹਦੇ ਵਿੱਚ ਪਾਰਟੀ ਵਿੱਚ ਰਲ ਗਏ। ਜਿਹੜਾ ਆਮ ਆਦਮੀ ਪਾਰਟੀ ਦੇ ਇੱਕ ਬੁਲਾਰਾ ਚੰਡੀਗੜ੍ਹ ਤੋਂ ਉਹ ਵੀ ਜਿਹੜਾ ਹਰਪ੍ਰੀਤ ਸਿੰਘ ਦੀ ਪਾਰਟੀ ਵਿੱਚ ਆ ਰਲਿਆ। ਤੇ ਆਉਣ ਵਾਲਾ ਵਕਤ ਆ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਪਈਆਂ ਨੇ। ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਬਾਬਾ ਬਕਾਲਾ ਸਾਹਿਬ ਦੀ ਧਰਤੀ ਉੱਤੇ ਸਭ ਤੋਂ ਵੱਡਾ ਜਿਹੜਾ ਇਕੱਠ ਹੋਇਆਗਾ। ਹੁਣ ਲੋਕਾਂ ਦਾ ਜਿਹੜਾ ਮੰਨਣਾ ਗਾ, ਉਹਨਾਂ ਦਾ ਇਹ ਕਹਿਣਾ ਗਾ ਕਿ ਦੋ ਹਜ਼ਾਰ ਸਤਾਈ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣਾਗਾ, ਮੁੱਖ ਮੰਤਰੀ ਬਣਾਉਣਾਗਾ, ਕਿਉਂਕਿ ਲੋਕਾਂ ਵੱਲੋਂ ਜਿਹੜਾ ਪਹਿਲਾਂ ਬਾਦਲ ਕਿਆਂ ਨੂੰ ਤੇ ਜਿਹੜਾ ਨਕਾਰਿਆ ਗਿਆ, ਫਿਰ ਇਸੇ ਤਹਿਤ ਜਿਹੜਾ ਕਾਂਗਰਸ ਨੂੰ ਨਕਾਰਿਆ ਤੇ ਉਸ ਤੋਂ ਬਾਅਦ ਜਿਹੜਾ ਇੱਕ ਬਦਲਾਅ ਲਿਆਂਦਾ ਸੀ, ਜਾਣੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਸੀ ਕਿ ਇਹ ਚੰਗੇ ਕੰਮ ਕਰਨਗੇ, ਸਿੱਖ ਕੌਮ ਦੀ ਜਿਹੜੀ ਤਰਜਮਾਨੀ ਆ ਉਹ ਵੀ ਕਰਨਗੇ, ਸਿੱਖ ਕੌਮ ਦੇ ਮਸਲੇ ਉਠਾਉਣਗੇ। ਜਿਸ ਤਰ੍ਹਾਂ ਕਿਹਾ ਸੀ ਕਿ ਬੇਅਦਬੀ ਦੇ ਮਾਮਲਾ ਜਿਹੜਾ ਕਿ ਚੌਵੀ ਘੰਟਿਆਂ ਵਿੱਚ ਹੱਲ ਕਰਾਂਗੇ, ਅੱਜ ਪੌਣੇ ਚਾਰ ਸਾਲ ਹੋ ਚੁੱਕੇ ਆ, ਨਾ ਤਾਂ ਬੇਅਦਬੀਆਂ ਦਾ ਕੋਈ ਦੋਸ਼ੀ ਫੜਿਆ ਗਿਆ ਤੇ ਨਾ ਹੀ ਕਿਸੇ ਨੂੰ ਜਿਹੜਾ ਕਿ ਪ੍ਰਦੀਪ ਕਲੇਰ ਨੇ ਸਰੇਆਮ ਜਿਹੜਾ ਖੁਲਾਸੇ ਕੀਤੇ ਸੀ ਤੇ ਨਾ ਹੀ ਕਦੇ ਅਜੇ ਉਹ 'ਤੇ ਐਕਸ਼ਨ ਕੀਤਾ ਗਿਆ। ਜਿਹੜਾ ਸੌਦਾ ਸਾਧ ਦਾ ਜਿਹੜਾ ਬਲਾਤਕਾਰੀ ਆ ਸੁਨਾਰੀਆ ਜੇਲ੍ਹ ਦੇ ਵਿੱਚ ਬੈਠਾ, ਨਾ ਭਗਵੰਤ ਮਾਨ ਨੇ ਉਹ 'ਤੇ ਐਕਸ਼ਨ ਲਿੱਤਾ। ਤੇ ਹੁਣ ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਭਗਵੰਤ ਮਾਨ ਜੇਕਰ ਇਹ ਗੱਲਾਂ ਸਾਰੀਆਂ ਸੱਚ ਕਰਦਾਗਾ ਤਾਂ ਹੋ ਸਕਦਾ ਕਿਤੇ ਨਾ ਕਿਤੇ ਜਿਹੜਾ ਉਹਨਾਂ ਦੀ ਜਿਹੜਾ ਵੋਟ ਨੂੰ ਹੁੰਗਾਰਾ ਮਿਲ ਸਕਦਾ। ਪਰ ਜਿਸ ਤਰ੍ਹਾਂ ਅੱਜ ਪੰਜਾਬ ਦੇ ਹਾਲਾਤ ਨੇ ਅਸੀਂ ਵੇਖ ਰਹੇ ਹਾਂ ਲਗਾਤਾਰ, ਉਸ ਨੂੰ ਦੇਖ ਕੇ ਤਾਂ ਨਹੀਂ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆਊ। ਬਾਕੀ ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ, ਹਾਲੇ ਟਾਈਮ ਬਹੁਤ ਪਿਆਗਾ।
ਕਿਉਂਕਿ ਲੋਕਾਂ ਦਾ ਤਾਂ ਐ ਨਹੀਂ ਪਤਾ ਹੁੰਦਾ ਰਾਤੋਂ ਰਾਤ ਕਿੱਧਰ ਘੁੰਮ ਜਾਣ, ਕਿੱਧਰ ਪਲੜਾ ਜਿਹੜਾ ਭਾਰੀ ਹੋ ਜਾਵੇ, ਕਿੱਧਰ ਜਿਹੜਾ ਝੁਕਾਅ ਹੋ ਜਾਵੇ। ਇਹ ਤਾਂ ਜਦੋਂ ਵੋਟਾਂ ਨੇੜੇ ਆਉਣਾ ਉਦੋਂ ਪਤਾ ਲੱਗੂਗਾ ਕਿ ਭੁਚਾਲ ਕਿਹੜੇ ਪਾਸੇ ਜਿਹੜਾ ਆ ਗਿਆ ਤੇ ਕਿਹੜੇ ਪਾਸੇ ਤੂਫਾਨ ਜਿਹੜਾ ਸਾਰਾ ਕੁਝ ਰੋੜ੍ਹ ਕੇ ਲੈ ਗਿਆ। ਤੇ ਤੁਸੀਂ ਇਸ ਵੀਡੀਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਤੱਕੜੀ ਦਾ ਨਿਸ਼ਾਨ ਮਿਲ ਸਕਦਾ ਹੈਗਾ, ਕਿ ਜਿਹੜਾ ਸੰਵਿਧਾਨਕ ਤੌਰ ਤੇ ਉਲਝਾ ਸਕਦੇ ਨੇ, ਜਾਂ ਚੋਣ ਕਮਿਸ਼ਨ ਉਹਨੂੰ ਕੀ ਇਜਾਜ਼ਤ ਦਿੰਦਾ ਹੈਗਾ, ਤੇ ਜਾਂ ਸੁਖਬੀਰ ਬਾਦਲ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੀ ਆਪਸ ਦੇ ਵਿੱਚ ਖੜਕ ਵੀ ਸਕਦੀ ਆ, ਜਾਣੀ ਕਿ ਵਾਧਾ ਵੱਧ ਸਕਦਾ ਹੈਗਾ, ਜਿਸ ਤਰ੍ਹਾਂ ਜਿਹੜਾ ਇੱਕ ਦੂਜੇ ਦੇ ਬਿਆਨ ਆ ਰਹੇ ਨੇ। ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜਰੂਰ ਲਿਖਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।